ਜਦੋਂ ਅਬਦਾਲੀ ਹਿੰਦੁਸਤਾਨ ਤੇ ਹਮਲੇ ਕਰਦਾ ਨਾ, ਜਦੋਂ ਫਿਰ ਅਬਦਾਲੀ ਨੇ ਇੱਕ ਵੱਡਾ ਹਮਲਾ ਕੀਤਾ, ਬਹੁਤ ਧਨ ਲੁੱਟਿਆ ਹਿੰਦੁਸਤਾਨ ਦਾ, ਦਿੱਲੀ ਨੂੰ ਲੁੱਟਿਆ। ਗੁਰਮੁਖੋ, ਹਿੰਦੂਆਂ ਦੀਆਂ ਬਹੁ ਬੇਟੀਆਂ, ਇੱਥੋਂ ਤੱਕ ਕਈ ਮੁਸਲਮਾਨਾਂ ਦੇ ਬਹੁ ਬੇਟੀਆਂ ਨੂੰ ਵੀ ਲੁੱਟ ਕੇ ਆਪਣੇ ਦੇਸ਼ ਲਿਜਾ ਰਿਹਾ ਹੈ। ਇੱਧਰ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਦਾ ਹੈ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਪਤਾ ਲੱਗਦਾ ਹੈ, ਆਪਸੀ ਸਲਾਹ ਮਸ਼ਵਰਾ ਹੁੰਦਾ ਹੈ ਖਾਲਸੇ ਨਾਲ। ਹੁਣ ਬਾਬਾ ਦੀਪ ਸਿੰਘ ਅਬਦਾਲੀ ਦੀਆਂ ਫੌਜਾਂ ਤੇ ਹਮਲੇ ਕਰਦੇ ਨੇ, ਲੁੱਟਿਆ ਹੋਇਆ ਧਨ ਲੁੱਟ ਕੇ ਲੋੜਵੰਦਾਂ ਦੇ ਵਿੱਚ ਵੰਡਦੇ ਨੇ, ਤੇ ਜਿਹੜੀਆਂ ਹਿੰਦੂਆਂ ਦੀਆਂ ਹੋਰ ਮੁਗਲਾਂ ਦੀਆਂ ਬਹੁ ਬੇਟੀਆਂ ਨੂੰ ਇਹਨੇ ਕੈਦੀ ਬਣਾਇਆ ਹੋਇਆ ਹੈ ਨਾ, ਉਹਨਾਂ ਨੂੰ ਛੁਡਾ ਕੇ ਉਹਨਾਂ ਕੋਲ ਐਡਰੈਸ ਪੁੱਛ ਕੇ ਤੇ ਉਹਨਾਂ ਦੇ ਘਰੋਂ ਘਰੀ ਪਹੁੰਚਾਉਂਦੇ ਨੇ। ਤੇ ਬਾਬਾ ਦੀਪ ਸਿੰਘ ਜੀ ਇੱਕ ਗੱਲ ਆਮ ਕਿਹਾ ਕਰਦੇ ਸਨ, ਕਿਹਾ ਕਰਦੇ ਸਨ, ਭਾਈ ਸਿੱਖੋ, ਭਾਈ ਸਿੱਖੋ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਬਾਬਾ ਜੀ ਕਿਹਾ ਕਰਦੇ ਸਨ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਸਤਸੰਗੀਓ, ਧੀਆਂ ਦਾ ਬੜਾ ਸਤਿਕਾਰ ਕਰਦੇ ਸਨ ਬਾਬਾ ਦੀਪ ਸਿੰਘ ਜੀ। ਭਾਗਾਂ ਵਾਲਿਓ, ਜਦੋਂ ਅਬਦਾਲੀ ਨੂੰ ਪਤਾ ਲੱਗਦਾ ਹੈ ਐਦਾਂ ਸਿੱਖਾਂ ਨੇ ਮੇਰੇ ਉੱਪਰ ਹਮਲਾ ਕੀਤਾ, ਲੁੱਟ ਦਾ ਮਾਲ ਵੀ ਲੁੱਟ ਲਿਆ ਇਹਨਾਂ ਨੇ, ਜਿਹੜੀਆਂ ਮੈਂ ਲੜਕੀਆਂ ਬੰਦੀ ਬਣਾਈਆਂ ਸਨ ਉਹ ਵੀ ਛੁਡਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾਤਾ। ਇਹ ਪੁੱਛਦਾ ਹੈ, ਮੀਟਿੰਗ ਸੱਦਦਾ ਹੈ, ਕਹਿੰਦਾ ਕੌਣ ਹੈ? ਕਹਿੰਦਾ ਜੀ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੈ। ਰਹਿੰਦਾ ਕਿੱਥੇ ਹੈ ਜੀ? ਇਹ ਜੰਗਲਾਂ 'ਚ ਰਹਿੰਦੇ ਨੇ। ਖਾਂਦੇ ਕੀ ਨੇ? ਕਹਿੰਦੇ ਜੋ ਮਿਲ ਜਾਵੇ। ਆਪਸੀ ਬੜਾ ਇਹਨਾਂ ਦਾ ਪਿਆਰ ਹੈ, ਆਪਸੀ ਬੜਾ ਇਤਫਾਕ ਇਹਨਾਂ ਦਾ। ਕਿਤੇ ਇਹਨਾਂ ਨੂੰ ਇੱਕ ਛੋਲਿਆਂ ਦਾ ਦਾਣਾ ਵੀ ਮਿਲ ਜਾਵੇ ਨਾ, ਉਹਨੂੰ ਵੀ ਰਗੜ ਕੇ ਚ ਪਾਣੀ ਪਾ ਲੈਂਦੇ ਨੇ ਤੇ ਆਵਾਜ਼ਾਂ ਦਿੰਦੇ ਨੇ, ਸੰਗਤ ਜੀ ਗੁਰੂ ਕਾ ਲੰਗਰ ਤਿਆਰ ਹੋ ਗਿਆ, ਜਾ ਕੇ ਛਕ ਲਓ। ਆਹਾ ਹਾ, ਵੇਖੋ ਇਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਸਿਧਾਂਤ ਸੀ, ਸਤਿਗੁਰ ਦਾ ਉਪਦੇਸ਼ ਸੀ ਵੰਡ ਕੇ ਛਕਣਾ। ਇਹ ਗੁਰੂ ਨਾਨਕ ਜੀ ਦੇ ਘਰ ਦਾ ਸਿਧਾਂਤ ਸੀ ਗੁਰਮੁਖੋ। ਜਦੋਂ ਉਹ ਸਿੱਖਾਂ ਦੀ ਤਾਰੀਫ ਕਰਦਾ ਹੈ ਤੇ ਉਹ ਆਖਣ ਲੱਗਾ, ਤਾਰੀਫ ਕਰਦਿਆਂ ਕਰਦਿਆਂ ਦੱਸਣ ਵਾਲਾ ਦੱਸਦਾ ਹੈ, ਕਹਿੰਦਾ ਸਿੱਖਾਂ ਦੇ ਕੋਲ ਤਿੰਨ ਚੀਜ਼ਾਂ ਬੜੀਆਂ ਵੱਡੀਆਂ ਨੇ। ਵੀ ਉਹ ਕੀ? ਕਹਿੰਦੇ ਇੱਕ ਸਿੱਖਾਂ ਦੇ ਕੋਲ ਹੈ ਗੁਰਬਾਣੀ, ਸ਼ਬਦ ਗੁਰੂ, ਭਾਵ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹਦਾ ਓਟ ਆਸਰਾ ਹੈ। ਇਹ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਅਗਵਾਈ ਲੈਂਦੇ ਨੇ। ਵੀ ਦੂਸਰਾ ਕਹਿੰਦੇ ਦੂਸਰਾ ਹੈ ਇਹਨਾਂ ਦੇ ਕੋਲ ਖੰਡੇ ਬਾਟੇ ਦਾ ਅੰਮ੍ਰਿਤ। ਤੇ ਕਹਿੰਦਾ ਤੀਸਰੀ ਚੀਜ਼ ਕਿਹੜੀ ਵੱਡੀ ਇਹਨਾਂ ਦੇ ਕੋਲ? ਉਹ ਕਹਿੰਦਾ ਤੀਸਰੀ ਚੀਜ਼ ਵੱਡੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਦਾ ਘਰ, ਗੁਰੂ ਰਾਮਦਾਸ ਦੇ ਘਰ ਦੇ ਨਾਲ ਸਿੱਖਾਂ ਦਾ ਬੜਾ ਪਿਆਰ ਹੈ।
ਧੰਨ ਗੁਰੂ ਰਾਮਦਾਸ ਜੀ।
ਉੱਥੇ ਜਾਂਦੇ ਨੇ, ਉਹ ਸਰੋਵਰ 'ਚ ਇਸ਼ਨਾਨ ਕਰਦੇ ਨੇ ਤੇ ਇਹਨਾਂ ਨੂੰ ਫਿਰ ਬਲ ਮਿਲ ਜਾਂਦਾ ਹੈ।
ਹੁਣ ਅਬਦਾਲੀ ਨੇ ਆਪਣੇ ਪੁੱਤਰ ਤੈਮੂਰ ਨੂੰ ਬੁਲਾਇਆ, ਨਾਲ ਜਹਾਨ ਖਾਨ ਨੂੰ ਬੁਲਾਇਆ, ਵੱਡੇ ਵੱਡੇ ਜਰਨੈਲ ਹੋਰ ਬੁਲਾਏ। ਕਹਿੰਦੇ ਹਰਮੰਦਰ ਸਾਹਿਬ ਨੂੰ ਪੂਰ ਦਿਓ, ਸਾਰੀ ਆਵਾਜਾਈ ਬੰਦ ਕਰ ਦਿਓ, ਇਹ ਸਰੋਵਰ ਨੂੰ ਪੂਰ ਦਿਓ, ਨਿਸ਼ਾਨ ਸਾਹਿਬ ਜੇ ਉੱਥੇ ਲੱਗੇ ਨੇ ਪੁੱਟ ਦਿਓ। ਸਤਸੰਗੀਓ, ਤੈਮੂਰ ਜਹਾਨ ਖਾਨ ਨੂੰ ਹੋਰ ਜਰਨੈਲਾਂ ਨੂੰ ਲੈ ਕੇ ਗਿਆ, ਉਹਨੇ ਹਰਮੰਦਰ ਸਾਹਿਬ ਦਾ ਸਰੋਵਰ ਪੂਰਤਾ ਪਾਪੀ ਨੇ। ਗੁਰੂ ਘਰ ਦੀ ਬੇਅਦਬੀ ਕੀਤੀ ਉਹਨੇ। ਇਧਰੋਂ ਇੱਕ ਸਿੰਘ ਅੰਮ੍ਰਿਤਸਰ ਤੋਂ ਦਮਦਮਾ ਸਾਹਿਬ ਪਹੁੰਚਿਆ, ਜਾ ਕੇ ਬਾਬਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਬਾਬਾ ਜੀ ਪਾਪੀ ਅਬਦਾਲੀ ਨੇ, ਉਹਦੇ ਪੁੱਤਰ ਤੈਮੂਰ ਨੇ, ਜਹਾਨ ਖਾਨ ਨੇ, ਜਮਾਲ ਖਾਨ ਨੇ, ਜ਼ਬਰਦਸਤ ਖਾਨ ਨੇ ਗੁਰੂ ਘਰ ਦੀ ਬੇਅਦਬੀ ਕੀਤੀ ਹੈ, ਹਰਮੰਦਰ ਸਾਹਿਬ ਦੀ ਬੇਅਦਬੀ ਕੀਤੀ ਹੈ। ਤੇ ਬਾਬਾ ਜੀ ਦੇ ਅੱਖਾਂ 'ਚ ਨਾ ਖੂਨ ਉਤਰ ਆਇਆ, ਉੱਥੇ ਹੀ ਕਲਮ ਰੱਖਤੀ ਤੇ ਖੰਡੇ ਨੂੰ ਹੱਥ ਪਾ ਲਿਆ ਜੀ। ਦਾ ਸੰਖੇਪ ਦੇ ਵਿੱਚ ਦਮਦਮਾ ਸਾਹਿਬ ਤੋਂ ਫਿਰ ਬਾਬਾ ਦੀਪ ਸਿੰਘ ਚੱਲਦੇ ਨੇ, ਕੁਝ ਕੁ ਸਿੰਘਾਂ ਦਾ ਜਥਾ ਲੈ ਕੇ ਇੱਧਰ ਤਰਨ ਤਾਰਨ ਸਾਹਿਬ ਪਹੁੰਚਦੇ ਨੇ। ਜਦੋਂ ਗੁਰੂ ਅਰਜਨ ਦੇਵ ਪਿਤਾ ਜੀ ਦੇ ਪਵਿੱਤਰ ਅਸਥਾਨ ਤੇ ਪਹੁੰਚੇ ਨੇ ਤਰਨ ਤਾਰਨ ਸਾਹਿਬ, ਇੱਥੇ ਸਰੋਵਰ 'ਚ ਇਸ਼ਨਾਨ ਕਰਕੇ ਫਿਰ ਬਾਬਾ ਦੀਪ ਸਿੰਘ ਇੱਥੇ ਅਰਦਾਸ ਕਰਦੇ ਨੇ, ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਤੁਸੀਂ ਸ਼ਹੀਦਾਂ ਦੇ ਸਰਤਾਜ ਹੋ। ਸਤਿਗੁਰ ਜੀ, ਪਾਪੀ ਅਬਦਾਲੀ ਨੇ, ਉਹਦੇ ਜਰਨੈਲਾਂ ਨੇ, ਉਹਦੇ ਪੁੱਤਰ ਤੈਮੂਰ ਨੇ ਗੁਰੂ ਰਾਮਦਾਸ ਦੇ ਘਰ ਦੀ ਬੇਅਦਬੀ ਕੀਤੀ ਹੈ। ਹੇ ਗੁਰੂ ਅਰਜਨ ਦੇਵ ਪਿਤਾ ਜੀ, ਮੈਨੂੰ ਬਲ ਬਖਸ਼ਿਓ, ਬਲ ਬਖਸ਼ਿਓ, ਮੈਂ ਹਰਮੰਦਰ ਸਾਹਿਬ ਤੋਂ ਜ਼ਾਲਮਾਂ ਦੇ ਜੇ ਜ਼ੁਲਮ ਕਰਨ ਵਾਲੇ ਝੰਡੇ ਪੁੱਟ ਕੇ ਫਿਰ ਮੈਂ ਸ਼ਹੀਦੀ ਦਾ ਜਾਮ ਪੀਵਾਂਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਭਾਗਾਂ ਵਾਲਿਓ, ਬਾਬਾ ਦੀਪ ਸਿੰਘ ਤਰਨ ਤਾਰਨ ਸਾਹਿਬ ਇੱਥੇ ਗੁਰਦੁਆਰਾ ਲਕੀਰ ਸਾਹਿਬ ਇੱਥੇ ਵੀ ਲਕੀਰ ਖਿੱਚਦੇ ਨੇ ਕਿ ਜਿਨ੍ਹਾਂ ਨੂੰ ਜਾਨਾਂ ਪਿਆਰੀਆਂ ਉਹ ਵਾਪਸ ਚਲੇ ਜਾਓ, ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕਰਨੀਆਂ ਨੇ, ਗੁਰੂ ਰਾਮਦਾਸ ਦੀ ਗੋਦ ਦਾ ਆਨੰਦ ਮਾਣਨਾ ਹੈ, ਉਹ ਲਕੀਰ ਟੱਪ ਜਾਓ। ਸਾਰੇ ਸਿੰਘ ਹੱਸ ਹੱਸ ਕੇ ਲਕੀਰ ਟੱਪ ਗਏ। ਗੋਲਵਰ ਅਸਥਾਨ ਦੇ ਇਧਰੋਂ ਜਹਾਨ ਖਾਨ ਨੂੰ ਪਤਾ ਲੱਗ ਗਿਆ, ਉਹ ਵੀ ਫੌਜਾਂ ਲੈ ਕੇ ਤੀਹ ਹਜ਼ਾਰ ਫੌਜ ਲੈ ਕੇ, ਤੇ ਬਾਬਾ ਦੀਪ ਸਿੰਘ ਨਾਲ ਵੀ ਇੱਥੇ ਮਾਝੇ ਤੋਂ ਮਾਲਵੇ ਦੇ ਸਿੰਘ ਰਲ ਗਏ, ਪੰਜ ਹਜ਼ਾਰ ਸਿੰਘਾਂ ਦਾ ਜਥਾ ਬਣ ਗਿਆ ਵੀ। ਗੋਲਵਰ ਦੇ ਮੈਦਾਨ ਦੇ ਵਿੱਚ ਜ਼ਬਰਦਸਤ ਜੰਗ ਹੁੰਦੀ ਹੈ ਗੁਰਮੁਖੋ। ਹੁਣ ਸਿੰਘ ਗੁਰਮੁਖੋ ਸਤਿਗੁਰ ਦੇ ਪਿਆਰ ਦੇ ਵਿੱਚ ਲੜਦੇ ਨੇ, ਗੁਰੂ ਰਾਮਦਾਸ ਦੇ ਪਿਆਰ ਦੇ ਵਿੱਚ, ਗੁਰੂ ਰਾਮਦਾਸ ਦੇ ਘਰ ਨੂੰ ਮੁਗਲਾਂ ਦੇ ਕੋਲੋਂ, ਜ਼ਾਲਮਾਂ ਦੇ ਕੋਲੋਂ ਆਜ਼ਾਦ ਕਰਾਉਣ ਵਾਸਤੇ ਲੜਦੇ ਪਏ ਨੇ। ਇਧਰੋਂ ਜ਼ਾਲਮਾਂ ਨੂੰ ਭਾਜੜਾਂ ਪੈ ਗਈਆਂ। ਹੁਣ ਜਹਾਨ ਖਾਨ ਵੇਖਦਾ ਕਿ ਮੇਰੀਆਂ ਸਾਰੀਆਂ ਫੌਜਾਂ ਭੱਜੀਆਂ ਜਾ ਰਹੀਆਂ ਨੇ, ਇਹਨੇ ਫਿਰ ਜਹਾਦ ਦਾ ਇੱਥੇ ਨਾਅਰਾ ਮਾਰਿਆ, ਫਿਰ ਫੌਜਾਂ ਨੂੰ ਵਾਪਸ ਬੁਲਾਇਆ। ਹੁਣ ਗੁਰਮੁਖ ਘਮਸਾਨ ਦੀ ਜੰਗ ਹੋ ਰਹੀ ਹੈ। ਇਹ ਜੰਗ ਦੇ ਵਿੱਚ ਬਾਬਾ ਬਲਵੰਤ ਸਿੰਘ ਵੀ ਗਾਂਹ ਹੋ ਕੇ ਲੜਦੇ ਪਏ ਨੇ, ਕੋਈ ਮੁਗਲਾਂ ਨੂੰ ਭਾਜੜਾਂ ਪਾ ਰਹੇ ਨੇ।
ਇਹ ਜੰਗ ਦੇ ਵਿੱਚ ਬਾਬਾ ਦਿਆਲ ਸਿੰਘ ਜੀ ਵੀ ਲੜਦੇ ਪਏ ਨੇ, ਬਾਬਾ ਨੱਥਾ ਸਿੰਘ ਵੀ ਲੜਦੇ ਪਏ ਨੇ, ਬਾਬਾ ਹੀਰਾ ਸਿੰਘ ਵੀ ਲੜਦੇ ਪਏ ਨੇ, ਬਾਬਾ ਦੀਪ ਸਿੰਘ ਖੰਡਾ ਖੜਕਾ ਰਹੇ ਨੇ। ਪਚਾਨਵੇਂ ਸਾਲ ਦੇ ਨੇ। ਸਾਡਾ ਇਤਿਹਾਸ ਕਹਿੰਦਾ ਬਾਬਾ ਦੀਪ ਸਿੰਘ ਦੇ ਮਾਸੀ ਦੇ ਸੁਪੁੱਤਰ ਸਨ ਬਾਬਾ ਨੋਧ ਸਿੰਘ ਜੀ, ਉਹ ਵੀ ਹੱਥ 'ਚ ਖੰਡਾ ਫੜੇ ਹੋਏ ਜ਼ਾਲਮਾਂ ਨੂੰ ਭਾਜੜਾਂ ਪਾ ਰਹੇ ਨੇ। ਜਿੱਥੇ ਅੱਜ ਬਾਬਾ ਨੋਧ ਸਿੰਘ ਦਾ ਸਥਾਨ ਹੈ ਤਰਨਤਾਰਨ ਸਾਹਿਬ ਰੋਡ ਤੇ ਗੁਰਮੁਖੋ, ਟਾਹਲਾ ਸਾਹਿਬ ਤੋਂ ਅਗਲੇ ਬੰਨੇ, ਇੱਥੇ ਬਾਬਾ ਨੋਧ ਸਿੰਘ ਲੜਦਿਆਂ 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 ਜੂਝਦਿਆਂ ਜੂਝਦਿਆਂ ਗੁਰਮੁਖੋ ਉਹ ਸਥਾਨ ਤੇ ਟਾਹਲਾ ਸਾਹਿਬ ਤੋਂ ਅਗਲੇ ਪਾਸੇ ਪਚਾਨਵੇਂ ਸਾਲ ਉਮਰ ਹੈ, ਦਰਿਆਵੀ ਉਮਰ। ਮੁਗਲਾਂ ਨੂੰ ਵੈਰੀਆਂ ਨੂੰ ਭਾਜੜਾਂ ਪਾਉਂਦਿਆਂ ਪਾਉਂਦਿਆਂ ਬਾਬਾ ਨੋਧ ਸਿੰਘ ਜੀ ਸ਼ਹੀਦੀ ਦਾ ਜਾਮ ਪੀ ਜਾਂਦੇ ਨੇ। ਇਧਰੋਂ ਅਗਲੇ ਪਾਸੇ ਟਾਹਲਾ ਸਾਹਿਬ ਵਾਲੇ ਸਥਾਨ ਤੇ ਘਮਸਾਨ ਦੀ ਜੰਗ ਹੋ ਰਹੀ ਹੈ ਜੀ। ਹੁਣ ਵੇਖਿਆ ਜਹਾਨ ਖਾਨ ਨੇ ਵੇਖਿਆ, ਕਈ ਕਿਤੇ ਜਮਾਲ ਖਾਨ, ਕਈ ਜਹਾਨ ਖਾਨ ਲਿਖਿਆ। ਇਹਨੇ ਵੇਖਿਆ ਹੁਣ ਮੇਰੀ ਪੇਸ਼ ਨਹੀਂ ਜਾਂਦੀ ਪਈ, ਫੌਜਾਂ ਮੇਰੀਆਂ ਭੱਜੀਆਂ ਜਾ ਰਹੀਆਂ ਨੇ। ਬਾਬਾ ਦੀਪ ਸਿੰਘ ਹਰ ਖੰਡੇ ਨਾਲ ਹੜਕ ਦੇ ਆਹੂ ਲਾਈ ਜਾ ਰਹੇ ਨੇ। ਕੀ ਹੋਇਆ ਗੁਰਮੁਖੋ? ਹੁਣ ਜਹਾਨ ਖਾਨ ਬਾਬਾ ਜੀ ਦੇ ਸਾਹਮਣੇ ਆਉਂਦਾ ਹੈ, ਆਖਣ ਲੱਗਾ ਬਾਬਾ ਜੀ ਤੁਹਾਡੇ ਮਾਤਾ ਪਿਤਾ ਨਾਮ ਰੱਖਿਆ ਤੁਹਾਡਾ ਦੀਪ ਸਿੰਘ, ਤੇ ਮੇਰੀ ਮਾਂ ਨੇ ਨਾਮ ਮੇਰਾ ਰੱਖਿਆ ਹੈ ਜਹਾਨ ਖਾਨ। ਐਵੇਂ ਫੌਜਾਂ ਕੇ ਲੜਾਉਂਦੇ ਪਏ ਆ, ਆਓ ਹੱਥੋਂ ਹੱਥੀ ਆ ਮੁਕਾਬਲਾ ਕਰ ਲਈਏ, ਆਮੋ ਸਾਹਮਣੇ ਮੁਕਾਬਲਾ ਕਰ ਲਈਏ। ਵੰਗਾਰਿਆ ਹੈ ਬਾਬਾ ਦੀਪ ਸਿੰਘ ਜੀ ਨੂੰ। ਇੱਧਰ ਉਮਰ ਲਗਭਗ ਪਝੱਤਰ ਸਾਲ ਹੈ ਬਾਬਾ ਦੀਪ ਸਿੰਘ ਜੀ ਦੀ, ਜਹਾਨ ਖਾਨ ਦੀ ਉਮਰ ਤੀਹ ਤੋਂ ਪੈਂਤੀ ਸਾਲ, ਪਰ ਜਵਾਨੀ ਹੈ। ਇੱਕ ਤੀਹ ਪੈਂਤੀ ਸਾਲ ਦਾ ਜਰਨੈਲ, ਪਝੱਤਰ ਸਾਲ ਦੀ ਉਮਰ ਹੈ ਬਾਬਾ ਦੀਪ ਸਿੰਘ ਜੀ ਦੀ, ਉਹਨਾਂ ਨੂੰ ਲਲਕਾਰਦਾ ਪਿਆ ਹੈ, ਵੰਗਾਰਦਾ ਪਿਆ ਹੈ। ਉੱਦਾਂ ਗੁਰਮੁਖ ਬੁੱਢੇ ਕਦੇ ਨਹੀਂ। ਭਾਗਾਂ ਵਾਲਿਓ, ਬਾਬਾ ਦੀਪ ਸਿੰਘ ਜਹਾਨ ਖਾਨ ਹੁਣ ਆਮੋ ਸਾਹਮਣੇ ਮੁਕਾਬਲਾ ਕਰਦੇ ਪਏ ਨੇ। ਮੁਕਾਬਲਾ ਕਰਦਿਆਂ ਕਰਦਿਆਂ ਲੜਦਿਆਂ ਲੜਦਿਆਂ ਇੱਕ ਸਾਂਝਾ ਵਾਰ ਹੋਇਆ। ਇੱਧਰੋਂ ਬਾਬਾ ਦੀਪ ਸਿੰਘ ਦਾ ਖੰਡਾ ਚੱਲਿਆ, ਉਧਰੋਂ ਜਹਾਨ ਖਾਨ ਦੀ ਕਿਰਪਾਨ ਚੱਲੀ ਗੁਰਮੁਖੋ। ਇੱਧਰੋਂ ਬਾਬਾ ਦੀਪ ਸਿੰਘ ਦਾ ਧੜ ਨਾਲੋਂ ਸੀਸ ਪਵਿੱਤਰ ਸੀ ਜੁਦਾ ਹੋ ਗਿਆ, ਉਧਰੋਂ ਜਹਾਨ ਖਾਨ ਦਾ ਸਿਰ ਵੱਢਿਆ ਗਿਆ, ਧਰਤੀ ਤੇ ਡਿੱਗ ਪਿਆ। ਜਹਾਨ ਖਾਨ ਉੱਥੇ ਤੜਫ ਤੜਫ ਕੇ ਮਰ ਗਿਆ ਉੱਥੇ ਹੀ। ਤੇ ਇੱਧਰੋਂ ਇੱਕ ਸਿੰਘ ਕਹਿੰਦਾ ਬਾਬਾ ਦੀਪ ਸਿੰਘ ਜੀ ਅਜੇ ਹਰਿਮੰਦਰ ਸਾਹਿਬ ਇੱਥੋਂ ਦੂਰ ਹੈ, ਤੁਸੀਂ ਪ੍ਰਣ ਕੀਤਾ ਸੀ ਜ਼ਾਲਮਾਂ ਦੇ ਝੰਡੇ ਪੁੱਟ ਕੇ ਫਿਰ ਸ਼ਹੀਦੀ ਦਾ ਜਾਮ ਪੀਵਾਂਗਾ। ਉਸ ਵੇਲੇ ਬਾਬਾ ਦੀਪ ਸਿੰਘ ਫਿਰ ਹਰਕਤ ਵਿੱਚ ਆਏ ਗੁਰਮੁਖੋ, ਖੱਬੀ ਤਲੀ ਤੇ ਸੀਸ ਚੁੱਕਿਆ ਹੈ, ਸੱਜੇ ਹੱਥ 'ਚ ਖੰਡਾ ਫੜਿਆ ਹੈ, ਫਿਰ ਮੁਗਲਾਂ ਨਾਲ ਲੜਦੇ ਪਏ ਨੇ।
ਸਤਿ ਸ੍ਰੀ
ਫਿਰ ਜ਼ਾਲਮਾਂ ਨੂੰ ਭਾਜੜਾਂ ਪਾ ਰਹੇ ਨੇ। ਹੁਣ ਇੱਧਰ ਜਹਾਨ ਖਾਨ ਦੀਆਂ, ਤੈਮੂਰ ਦੀਆਂ, ਅਬਦਾਲੀ ਨੇ ਫੌਜਾਂ, ਜਰਨੈਲ ਵੇਖਦੇ ਨੇ, ਇਹ ਤਾਂ ਮੋਏ ਉੱਠੀ ਜਾ ਰਹੇ ਨੇ, ਭੱਜੀ ਜਾ ਰਹੇ ਨੇ। ਕਿਤੇ ਐਡੀ ਸਪੀਡ ਨਾਲ ਭੱਜੇ, ਲਾਹੌਰ ਵੱਲ ਨੂੰ ਭੱਜਦੇ ਪਏ ਨੇ। ਐਡੀ ਸਪੀਡ ਨਾਲ ਭੱਜੇ, ਰਸਤੇ 'ਚ ਕੋਈ ਪੁੱਛਦਾ ਵੀ ਐਡੀ ਤੇਜ਼ ਕਿਉਂ ਭੱਜਦੇ ਪਏ ਜੇ? ਅਬਦਾਲੀ ਦੀਆਂ ਫੌਜਾਂ, ਅਬਦਾਲੀ ਦੇ ਜਰਨੈਲ ਬੜੇ ਬਹਾਦਰ ਨੇ, ਇਹਨਾਂ ਨੂੰ ਭੱਜਣਾ ਕਿਉਂ ਪੈ ਗਈਆਂ ਨੇ? ਤਾਂ ਅੱਗੋਂ ਜਵਾਬ ਹੁੰਦਾ ਹੈ, ਉਹ ਜਿੰਦਿਆਂ ਨਾਲ ਲੜੀਏ, ਜਿਉਂਦਿਆਂ ਨਾਲ ਲੜੀਏ, ਮਰਿਆਂ ਦੇ ਨਾਲ ਕੌਣ ਲੜੇ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਤਾਂ ਮਰੇ ਹੋਏ ਵੀ ਖੰਡਾ ਖੜਕਾਈ ਜਾ ਰਹੇ ਨੇ ਬਾਬਾ ਦੀਪ ਸਿੰਘ ਵਰਗੇ। ਫਿਰ ਲੜਦਿਆਂ ਲੜਦਿਆਂ ਜਦੋਂ ਸਾਰੇ ਵੈਰੀਆਂ ਨੂੰ ਭਾਜੜਾਂ ਪਾ ਦਿੱਤੀਆਂ, ਸਾਰੇ ਜ਼ਾਲਮਾਂ ਨੂੰ ਭਜਾ ਦਿੱਤਾ, ਜ਼ਾਲਮਾਂ ਦੇ ਝੰਡੇ ਪੁੱਟ ਦਿੱਤੇ ਬਾਬਾ ਦੀਪ ਸਿੰਘ ਨੇ। ਗੁਰੂ ਰਾਮਦਾਸ ਦੇ ਦਰ ਤੇ ਪਰਕਰਮਾ ਵਿੱਚ ਪਹੁੰਚੇ, ਬੜੇ ਅਦਬ ਸਤਿਕਾਰ ਦੇ ਨਾਲ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਆਪਣਾ ਪਵਿੱਤਰ ਸੀਸ ਭੇਟ ਕੀਤਾ। ਉੱਥੇ ਫਿਰ ਬਾਬਾ ਦੀਪ ਸਿੰਘ ਨੇ ਸ਼ਹੀਦੀ ਦਾ ਜਾਮ ਪੀਤਾ। ਅੱਜ ਗੁਰਮੁਖੋ ਐਵੇਂ ਨਹੀਂ ਬਾਬਾ ਦੀਪ ਸਿੰਘ ਦੀ ਜੈ ਜੈਕਾਰ ਹੋ ਰਹੀ, ਹਰ ਪਾਸੇ ਬਾਬਾ ਦੀਪ ਸਿੰਘ ਦੀ ਜੈ ਜੈਕਾਰ ਹੈ। ਆਖੋ ਪਿਆਰ ਚ ਧੰਨ ਧੰਨ ਬਾਬਾ ਫਿਰ ਆਖੋ ਧੰਨ ਧੰਨ ਬਾਬਾ ਗੁਰੂ ਰਾਮਦਾਸ ਬੜੇ ਪ੍ਰਸੰਨ ਹੁੰਦੇ ਨੇ ਜੇ ਅਸੀਂ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਹਾਂ।
ਦੀਪ ਸਿੰਘ। ਦੀਪ ਸਿੰਘ ਜੀ।
ਕਿਉਂ ਗੁਰੂ ਰਾਮਦਾਸ ਪ੍ਰਸੰਨ ਹੁੰਦੇ ਨੇ? ਫਿਰ ਗੁਰੂ ਰਾਮਦਾਸ ਕਹਿੰਦੇ ਨੇ, ਉਹ ਭਲਿਓ, ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ, ਉਹਨੇ ਮੇਰੇ ਸਥਾਨ ਨਾਲ ਬੜਾ ਪਿਆਰ ਕੀਤਾ ਜੀ। ਕੋਈ ਮੇਰੇ ਦਰ ਤੇ ਕੜਾਹ ਪ੍ਰਸ਼ਾਦ ਭੇਟਾ ਕਰਦਾ ਹੈ, ਕੋਈ ਮਾਇਆ ਭੇਟਾ ਕਰਦਾ ਹੈ, ਕੋਈ ਪਦਾਰਥ ਭੇਟਾ ਕਰਦਾ ਹੈ, ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ, ਉਹਨੇ ਆਪਣਾ ਪਵਿੱਤਰ ਅਸੀਸ ਹੀ ਮੇਰੇ ਦਰ ਤੇ ਭੇਟਾ ਕਰ ਦਿੱਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਖੋ ਪਿਆਰ ਚ ਧੰਨ ਧੰਨ ਬਾਬਾ ਫਿਰ ਆਖੋ ਧੰਨ ਧੰਨ ਬਾਬਾ ਸਤਿਗੁਰੂ।
ਦੀਪ ਦੀਪ ਸਿੰਘ।